ਸਾਡੇ ਬਹੁਤ ਹੀ ਸਤਿਕਾਰਯੋਗ ਐਸਐਚਓ ਸਰਦਾਰ ਨਿਰਮਲ ਸਿੰਘ ਕਾਦੀਆਂ, ਉਹਨਾਂ ਨੇ ਸਾਰੇ ਹੀ ਪਿੰਡਾਂ ਦੇ ਸਰਪੰਚ ਸਾਹਿਬਾਨ ਤੇ ਸ਼ਹਿਰ ਦੇ ਐਮਸੀ ਸਾਹਿਬਾਨ ਨੂੰ ਇੱਥੇ ਇਕੱਠਾ ਕੀਤਾ। ਸਾਰਿਆਂ ਨਾਲ ਬਹੁਤ ਹੀ ਸਤਿਕਾਰਯੋਗ ਉਹਨਾਂ ਨੇ ਜਿਹੜੀ ਆ ਉਹ ਗੱਲਬਾਤ ਕੀਤੀ ਆ, ਔਰ ਇਸ ਗੱਲਬਾਤ ਦੌਰਾਨ ਜਿਹੜਾ ਉਹਨਾਂ ਦਾ ਮੇਨ ਫੋਕਸ ਸੀਗਾ, ਉਹ ਇਹ ਸੀਗਾ ਕਿ ਜੋ ਵੀ ਨਸ਼ੇ ਦੇ ਸਮਗਲਰ ਨੇ ਜਾਂ ਨਸ਼ਾ ਐਡਿਕਟਡ ਨੇ, ਅਗਰ ਕੋਈ ਸਮਗਲਰ ਆ ਤੇ ਉਹ ਬੰਦੇ ਦਾ ਸਾਨੂੰ ਦੱਸਿਆ ਜਾਵੇ, ਔਰ ਅਗਰ ਅਸੀਂ ਉਹਨੂੰ ਫੜ ਲੈਂਦੇ ਆ ਤੇ ਕੋਈ ਵੀ ਬੰਦਾ ਉਹਦੇ ਪਿੱਛੇ ਜ਼ਮਾਨਤ ਲੈ ਕੇ, ਕੋਈ ਵੀ ਐਮਸੀ ਅਗਰ ਸ਼ਹਿਰ ਦਾ ਹੈ ਜਾਂ ਪਿੰਡ ਦਾ ਕੋਈ ਸਰਪੰਚ ਸਾਹਿਬਾਨ, ਲੰਬਰਦਾਰ ਹੈ ਜਾਂ ਮੈਂਬਰ ਹੈ, ਤਾਂ ਕੋਈ ਵੀ ਬੰਦਾ ਉਹਦੀ ਜ਼ਮਾਨਤ ਵਾਸਤੇ ਜਾਂ ਉਹਨੂੰ ਥਾਣਿਓਂ ਲੈ ਕੇ ਜਾਣ ਵਾਸਤੇ ਨਾ। ਮੇਨ ਇੱਕ ਇਹ ਸੀਗਾ। ਦੂਸਰਾ ਉਹਨਾਂ ਨੇ ਇਹ ਕਿਹਾ ਕਿ ਅਗਰ ਕੋਈ ਤੁਸੀਂ ਪਿੰਡ 'ਚ ਵੇਂਹਦੇ ਹੋ ਕਿ ਕੋਈ ਬੰਦਾ ਨਸ਼ਾ ਐਡਿਕਟਡ ਹੈਗਾ, ਤੇ ਉਹਨੂੰ ਆਪਾਂ ਸਾਡੇ ਕੋਲ ਸਾਨੂੰ ਦੱਸੋ, ਅਸੀਂ ਉਹਨੂੰ ਫੜ ਕੇ ਲੈ ਕੇ ਜਾਵਾਂਗੇ ਤੇ ਉਹਨੂੰ ਹਸਪੀਟਲ ਦੇ ਵਿੱਚ ਅਸੀਂ ਦਾਖਲ ਕਰਾਵਾਂਗੇ ਔਰ ਉਹਦਾ ਇਲਾਜ ਹੋਵੇਗਾ। ਔਰ ਮੇਨ ਚੀਜ਼ ਉਹਨਾਂ ਕਹੀ ਹੈ ਕਿ ਤੁਸੀਂ ਆਪਣੇ ਪਿੰਡਾਂ 'ਚ ਜਾਓ, ਗੁਰਦੁਆਰੇ ਸਾਹਿਬ ਤੋਂ, ਮੰਦਿਰ ਤੋਂ, ਜੋ ਵੀ ਤੁਹਾਡੇ ਕੋਲ ਆਲਾ ਪਿੰਡ 'ਚ ਉਹਦੀ ਅਨਾਉਂਸਮੈਂਟ ਕਰਾਓ ਇਹੀ ਚੀਜ਼ ਦੀ ਕਿ ਜਾਂ ਲੋਕਾਂ ਨੂੰ ਅਵੇਅਰ ਕਰ ਸਕੀਏ। ਔਰ ਦੂਸਰਾ, ਆਪਣੀਆਂ ਪੰਚਾਇਤਾਂ ਦੀ ਕਾਰਵਾਈ ਰਜਿਸਟਰ ਤੇ ਮਤਾ ਪਾ ਕੇ ਤੇ ਉਹਦੀ ਕੱਲ ਤੱਕ ਅਸੀਂ ਜਿਹੜੀ ਕਾਪੀ ਹੈਗੀ ਆ, ਉਹ ਐਸਐਚਓ ਸਾਹਿਬ ਜਾਂ ਮੁਨਸ਼ੀ ਸਾਹਿਬ ਦੇ ਜਿਹੜੇ ਨੰਬਰ ਤੇ ਆ ਉਹ WhatsApp ਕਰਨੀ ਹੈ।
ਕਈ ਪਿੰਡਾਂ 'ਚ ਮਤਾ ਪੈ ਚੁੱਕਿਆ, ਤੁਹਾਡੇ ਪਿੰਡ 'ਚ ਪੈ ਗਿਆ?
ਸਾਡੇ ਪਿੰਡ 'ਚ ਅਜੇ ਨਹੀਂ ਪਿਆ। ਮੈਂ ਜਾ ਕੇ ਕਾਈਂਡਲੀ ਆਪਾਂ ਜਾਵਾਂਗੇ ਹੁਣ ਔਰ ਜਾ ਕੇ ਅਸੀਂ ਉਹਦਾ ਮਤਾ ਪਾ ਕੇ ਮੈਂਬਰ ਸਾਹਿਬਾਂ ਨਾਲ ਸਲਾਹ ਕਰਕੇ ਤੇ ਉਹ ਅਸੀਂ ਐਸਐਚਓ ਸਾਹਿਬ ਨੂੰ ਦੇਵਾਂਗੇ।
ਸੀਐਮ ਸਾਹਿਬ ਪੰਜਾਬ ਵੱਲੋਂ ਵਿੱਢੀ ਮੁਹਿੰਮ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਥਾਣਾ ਕਾਦੀਆਂ ਦੇ ਜਿੰਨੇ ਵੀ ਪੰਚਾਇਤਾਂ ਨੇ, ਜਿੰਨੇ ਵੀ ਮਹੱਲੇ ਨੇ, ਐਮਸੀ ਕਮੇਟੀਆਂ ਜਿੰਨੇ ਵੀ ਹੈਗੇ ਆ, ਸਾਰਿਆਂ ਨੂੰ ਬੁਲਾ ਕੇ ਤੇ ਉਹਨਾਂ ਨਾਲ ਵਿਚਾਰ ਵਟਾਂਦਰੇ ਕੀਤੇ ਗਏ, ਮੀਟਿੰਗ ਕੀਤੀ ਗਈ ਤੇ ਉਹਨਾਂ ਨੇ ਮੈਨੂੰ ਜਿਹੜਾ ਵਾ ਅੱਜ ਵਿਸ਼ਵਾਸ ਦਵਾਇਆ ਤੇ ਕਸਮ ਵੀ ਖਾਧੀ ਹੈ ਕਿ ਜਿਹੜਾ ਵੀ ਕੋਈ ਵੀ ਨਸ਼ਾ ਵੇਚਣ ਵਾਲਾ, ਉਹਦੇ ਅਸੀਂ ਜਾ ਕੇ ਜ਼ਮਾਨਤ ਨਹੀਂ ਕਰਵਾਵਾਂਗੇ, ਨਾ ਹੀ ਉਹਦੇ ਮਗਰ ਅਸੀਂ ਥਾਣੇ ਆਵਾਂਗੇ। ਤੇ ਪਿੰਡਾਂ ਦੇ ਵਿੱਚ ਮਤੇ ਵੀ ਪਾਉਣਗੇ, ਨਾਲ ਹੀ ਉਹ ਜਿਹੜੇ ਆ ਪਿੰਡਾਂ 'ਚ ਅਨਾਉਂਸਮੈਂਟਾਂ ਕਰਵਾਉਣਗੇ ਕਿ ਕੋਈ ਵੀ ਉਹਨਾਂ ਦੇ ਪਿੰਡ ਵਿੱਚ ਜੇ ਕੋਈ ਨਸ਼ਾ ਵੇਚਦਾ ਤੇ ਉਹ ਬੰਦ ਕਰ ਦੇ। ਅਸੀਂ ਨਸ਼ੇ ਨੂੰ ਜਿਹੜਾ ਵਾ ਨਸ਼ੇ ਵਾਲੇ ਦੇ ਮਗਰ ਨਹੀਂ ਜਾਵਾਂਗੇ, ਨਾ ਉਹਦੀ ਕੋਈ ਮਦਦ ਕਰਾਂਗੇ। ਤੇ ਮੇਰੇ ਵੱਲੋਂ ਵੀ ਨਸ਼ੇ ਵਾਲਿਆਂ ਨੂੰ ਵਾਰਨਿੰਗ ਹੈ ਕਿ ਜਿਹੜਾ ਵੀ ਨਸ਼ਾ ਵੇਚਣ ਵਾਲਾ ਵਾ, ਉਹਨੂੰ ਬਖਸ਼ਿਆ ਨਹੀਂ ਜਾਊਗਾ, ਉਹ ਹਰ ਹੀਲੇ ਉਹਨੂੰ ਜਿਹੜਾ ਫੜ ਕੇ ਜੇਲ੍ਹਾਂ ਦੇ ਅੰਦਰ ਦਿੱਤਾ ਜਾਊਗਾ।
ਔਰ ਕਿਹੜੇ ਕਿਹੜੇ ਪਿੰਡ ਚੋਂ ਤੇ ਕਿਹੜੇ ਕਿਹੜੇ ਐਮਸੀ ਤੇ ਹਾਜ਼ਰ ਹੋਏ?
ਸਾਰੇ ਹੀ ਪਿੰਡਾਂ ਦੇ ਸਰਪੰਚ ਜਿਹੜੇ ਮੇਰੇ ਕਾਦੀਆਂ ਥਾਣੇ ਦੇ ਅੰਦਰ ਪੈਂਦੇ ਆ ਤੇ ਸਾਰੇ ਹੀ ਸ਼ਹਿਰ ਦੇ ਐਮਸੀ, ਸਾਰਿਆਂ ਨਾਲ ਮੀਟਿੰਗ ਕੀਤੀ ਹੈ। ਸਾਰਿਆਂ ਨੇ ਇਹ ਸ਼ਪਥ ਲਈ ਹੈ ਕਿ ਅਸੀਂ ਜਿਹੜਾ ਵਾ ਉਹ ਨਸ਼ੇੜੀਆਂ ਦੇ ਪਿੱਛੇ ਨਹੀਂ ਜਾਵਾਂਗੇ।
ਇਸ ਕਰਕੇ ਨਾ ਸਹੁੰ ਖਵਾਈ ਗਈ ਅੱਜ?
ਇਸ ਕਰਕੇ ਸਹੁੰ ਖਵਾਈ ਗਈ ਹੈ ਕਿ ਅਸੀਂ ਨਸ਼ੇੜੀਆਂ ਦੀ ਮਦਦ ਨਹੀਂ ਕਰਾਂਗੇ, ਜਿਹੜੇ ਸਮਗਲਰ ਆ, ਡਰੱਗ ਸਮਗਲਰ, ਉਹਨਾਂ ਦੀ ਮਦਦ ਨਹੀਂ ਕਰਾਂਗੇ, ਉਹਨਾਂ ਦੇ ਪਿੱਛੇ ਨਹੀਂ ਜਾਵਾਂਗੇ, ਉਹਨਾਂ ਦੀ ਜ਼ਮਾਨਤ ਨਹੀਂ ਦੇਵਾਂਗੇ।
ਕੀ ਕਾਰਵਾਈ ਕੀਤੀ ਜਾਏਗੀ?
ਜਿਹੜਾ ਵੀ ਕੋਈ ਡਰੱਗ ਸਮਗਲਰ ਹੈ, ਉਹਦੇ ਤੇ ਸਖਤ ਐਕਸ਼ਨ ਲਿਆ ਜਾਏਗਾ।